ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਚੋਣਾਂ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਅੰਦਰ ਚੋਣ ਹੋਣਗੇ। ਇੱਕ ਜੂਨ ਨੂੰ ਸਿੱਧੇ ਤੌਰ ਤੇ VOTING ਹੋਊਗੀ ਔਰ ਚਾਰ ਜੂਨ ਨੂੰ ਨਤੀਜੇ ਆਣਗੇ। ਹਾਲਾਂਕਿ ਛੇਤੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਪਹਿਲੇ ਜਾਂ ਦੂਜੇ ਫੇਜ਼ ਦੇ ਵਿੱਚ ਪੰਜਾਬ ਦੇ ਅੰਦਰ ਚੋਣ ਹੋਣ, ਲੇਕਿਨ ਸੱਤਵੇਂ ਫੇਜ਼ ਦੇ ਵਿੱਚ ਚੋਣ ਹੋਣਗੇ। ਕੈਬਨਿਟ ਮਿਨਿਸਟਰ Brahm Shankar Jimpa ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜਿੰਪਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸੱਤਵੇਂ ਫੇਜ਼ ਦੇ ਵਿੱਚ ਚੋਣ ਹੋਣਗੇ, ਇੱਕ ਜੂਨ ਨੂੰ VOTING ਔਰ ਚਾਰ ਜੂਨ ਨੂੰ ਨਤੀਜੇ?
ਦੇਖੋ ਜੀ, ਪੰਜਾਬ ਦੇ ਲੋਕ ਤਿਆਰ ਬੈਠੇ ਆ।
ਜੀ।
ਪੰਜਾਬ ਦੇ ਲੋਕਾਂ ਨੇ ਦੋ ਸਾਲ ਦੀ ਕਾਰਜਸ਼ੈਲੀ ਆਮ ਆਦਮੀ ਪਾਰਟੀ ਸੀ ਸਰਕਾਰ ਦੀ, ਜਿਹਨੂੰ ਉਹਨਾਂ ਨੇ ਬੜੇ ਵਿਸ਼ਵਾਸਪੂਰਵਕ ਬਾਨਵੇਂ ਸੀਟਾਂ ਨਾਲ ਬਣਾਇਆ ਸੀ। ਮੁੱਖ ਮੰਤਰੀ ਜੀ ਦੀ ਗਰਾਊਂਡ ਜ਼ੀਰੋ ਤੇ ਕੰਮ ਕਰਨ ਦਾ ਵਰਕਿੰਗ ਸਟਾਈਲ, ਇਮਾਨਦਾਰੀ ਉਹਨਾਂ ਲੋਕਾਂ ਨੇ ਦੇਖੀ ਹੈ ਔਰ ਲੋਕ ਤੈਅ ਕਰ ਚੁੱਕੇ ਆ ਵੀ ਉਹ ਲੋਕਾਂ ਨੂੰ ਵੇਟ ਹੈ ਇੱਕ ਜੂਨ ਦੀ ਔਰ ਚਾਰ ਜੂਨ ਦੀ। ਇੱਕ ਜੂਨ ਨਾਲ ਹੀ ਉਹਨਾਂ ਨੇ ਫੈਸਲਾ ਕਰ ਦੇਣਾ, ਮੈਂ ਤਾਂ ਕਹਿ ਸਕਦਾ।
ਜੀ, ਮੁਕਾਬਲਾ ਕਿਸ ਦੇ ਨਾਲ ਮੰਨ ਰਹੇ ਹੋ ਆਪਣਾ?
ਮਨ ਤਾਂ ਲੱਗਦਾ ਨਹੀਂ ਕਿਸੇ ਨਾਲ ਮੁਕਾਬਲਾ ਕੋਈ ਖਾਸ ਹੈਗਾ। ਇਹ ਤਾਂ ਅਕਾਲੀਆਂ ਦਾ ਹਾਲ ਦੇਖੋ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਈਏ। ਕਾਂਗਰਸ ਨੂੰ ਇਹ ਨਹੀਂ ਪਤਾ ਵੀ ਆਪਣੇ ਬੰਦਿਆਂ ਨੂੰ ਕਿੱਦਾਂ ਰੋਕੀਏ ਔਰ ਬੀਜੇਪੀ ਪਿੰਡਾਂ 'ਚ ਵੜ ਨਹੀਂ ਪਾ ਰਹੀ। ਸੋ ਇਹ ਇੱਕ ਮੁਕਾਬਲਾ ਮੁਕੂਬਲਾ ਹੈ ਨਹੀਂ। ਲੋਕ ਆਮ ਆਦਮੀ, ਲੋਕਾਂ ਨੂੰ ਪਤਾ ਲੱਗਿਆ ਵੀ ਅਸੀਂ ਆਮ ਆਦਮੀ ਹੈ, ਸਰਕਾਰ ਆਮ ਆਦਮੀ ਦੀ, ਪਹਿਲੀ ਵਾਰੀ ਪਤਾ ਲੱਗਾ ਲੋਕਾਂ ਨੂੰ।
ਜੀ ਮੰਤਰੀ ਜੀ, ਤੁਹਾਡੀ ਜਿਹੜੀ ਕਨਸਟੀਚੁਐਂਸੀ ਹੈ ਹੁਸ਼ਿਆਰਪੁਰ, ਕਾਫੀ ਇਨ ਦਿਨਾਂ ਦੇ ਵਿੱਚ ਚਰਚਾਵਾਂ ਦੇ ਵਿੱਚ ਹੈ, ਕਿਉਂਕਿ ਕਾਂਗਰਸ ਨੂੰ ਜਿਹੜਾ ਵੱਡਾ ਝਟਕਾ ਉੱਥੋਂ ਮਿਲਿਆ ਚੱਬੇਵਾਲ ਦੇ ਤੌਰ ਤੇ, ਉਸ ਨੂੰ ਲੈ ਕੇ ਸਵਾਲ ਵੀ ਕੀਤੇ ਜਾ ਰਹੇ ਨੇ ਕਿ ਅਚਾਨਕ ਰਾਜਨੇਤਾਵਾਂ ਦੀ ਵਿਚਾਰਧਾਰਾ ਕਿਸ ਤਰ੍ਹਾਂ ਬਦਲ ਜਾਂਦੀ ਹੈ, ਕਿਸ ਤਰ੍ਹਾਂ ਉਹ ਜਿਸ ਪਾਰਟੀ ਨੂੰ ਪਹਿਲਾਂ ਬੁਰਾ ਭਲਾ ਬੋਲਦੇ ਸੀ, ਬਾਅਦ ਦੇ ਵਿੱਚ ਉਸੇ ਨੀਤੀਆਂ ਤੇ ਪ੍ਰਭਾਵਿਤ ਹੋ ਜਾਂਦੇ ਨੇ। ਯਾਨੀ ਓਵਰਆਲ ਅਗਰ ਤੁਹਾਡੀ ਸੀਟ ਦੀ ਜੇਕਰ ਗੱਲ ਕਰੀਏ, ਉੱਥੇ ਕਦੋਂ ਕੈਂਡੀਡੇਟ ਅਨਾਉਂਸ ਹੋ ਰਿਹਾ ਔਰ ਕਿਆ ਜਿਹੜੀਆਂ ਗੱਲਾਂ ਆ ਰਹੀਆਂ ਨੇ ਕਿ ਚੱਬੇਵਾਲ ਕੈਂਡੀਡੇਟ ਹੋਣਗੇ, ਕਿਆ ਸਹੀ ਨੇ?
ਬਿਲਕੁਲ ਡੈਫੀਨੇਟਲੀ ਚੱਬੇਵਾਲ ਜੀ ਕੈਂਡੀਡੇਟ ਹੋਊਗੇ ਉੱਥੋਂ, ਮੈਂ ਕਹਿ ਸਕਦਾ ਇਸ ਗੱਲ ਨੂੰ। ਔਰ ਸੈਕੰਡ ਗੱਲ ਇਹ ਹੈ ਵੀ ਉਹਨਾਂ ਨੇ ਕੋਈ ਜਿਹੜੇ ਐਮ ਐਲ ਏ ਦਾ ਅਸਤੀਫਾ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਕੋਈ ਐਕਸ ਐਮ ਐਲ ਏ ਨਹੀਂ ਹੈ, ਉਹ ਮੌਜੂਦਾ ਐਮ ਐਲ ਏ ਸੀ। ਵਿਚਾਰਧਾਰਾ ਦੀ ਗੱਲ ਹੈ, ਬੰਦਾ ਰਾਤ ਨੂੰ ਸੁੱਤਾ ਉੱਠ ਕੇ ਵਿਚਾਰਧਾਰਾ ਉਹਦੀ ਹੋ ਜਾਂਦੀ ਵੀ ਨਹੀਂ ਯਾਰ, ਇਹ ਇਨਸਾਫ ਦੀ ਗੱਲ ਨਹੀਂ ਹੈ, ਮੈਂ ਹੁਣ ਬਹੁਤਾ ਚਿਰ ਮਜਬੂਰ ਨਹੀਂ ਰਹਿ ਸਕਦਾ। ਇਨਸਾਫ ਤਾਂ ਆਇਆ ਜਿਹੜਾ ਦੋ ਸਾਲ ਦਾ ਕਾਰਜਕਾਲ ਹੈ ਆਮ ਆਦਮੀ ਪਾਰਟੀ ਦਾ, ਜੋ ਵਰਕਿੰਗ ਸਟਾਈਲ ਹੈ ਭਗਵੰਤ ਮਾਨ ਜੀ ਦਾ, ਉਹ ਹੈ ਤੇ ਉਹ ਉਹ ਫੈਸਲਾ ਲੈ ਸਕਦਾ ਔਰ ਲਿਆ ਉਹਨਾਂ ਨੇ। ਮੈਂ ਤਾਂ ਕਹਿੰਦਾ ਉਹਨਾਂ ਦਾ ਬਹੁਤ ਵੱਡਾ ਫੈਸਲਾ ਔਰ ਉਹਨਾਂ ਨੇ ਉਹ ਉਹ ਫੈਸਲੇ ਨਾਲ ਰਾਹਤ ਮਹਿਸੂਸ ਕਰ ਰਹੇ ਆ।
ਲੇਕਿਨ ਉਹ ਕਹਿੰਦੇ ਕਿ ਵਿਰੋਧੀ ਜਿਹੜੇ ਨੇ, ਪ੍ਰਤਾਪ ਸਿੰਘ ਬਾਜਵਾ ਤੇ ਇਹ ਤੱਕ ਕਹਿ ਗਏ ਕਿ ਇਹਨਾਂ ਨੇ ਆਪਣਾ ਪੋਲੀਟੀਕਲ ਜਿਹੜਾ ਕਹਿ ਸਕਦੇ ਹਾਂ ਖੁਦਕੁਸ਼ੀ ਕਰ ਲਈ ਹੈ, ਕਿ ਹੁਣ ਇਹਨਾਂ ਦਾ ਕਰੀਅਰ ਬਿਲਕੁਲ ਖਤਮ।
ਚਲੋ ਪ੍ਰਤਾਪ ਬਾਜਵਾ ਜੀ ਨੂੰ ਆਈਡੀਆ ਹੋ ਜਾਏਗਾ ਇੱਕ ਜੂਨ ਨੂੰ ਜਦੋਂ VOTING ਹੋਏਗੀ ਔਰ ਚਾਰ ਜੂਨ ਨੂੰ ਜਦੋਂ ਨਤੀਜਾ ਹੋਏਗਾ ਵੀ ਕੌਣ ਠੀਕ ਸੀਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਓਵਰਆਲ, ਅਗਰ ਅਸੀਂ ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਬੀਐਸਪੀ ਦੀ ਗੱਲ ਕਰੀਏ, ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਤੁਹਾਡੀ ਪਾਰਟੀ ਨੂੰ ਘੇਰਦੀਆਂ ਨਜ਼ਰ ਆਉਣਗੀਆਂ ਇਨ ਚੋਣਾਂ ਦੇ ਵਿੱਚ?
ਦੇਖੋ, ਜਦੋਂ ਕੋਈ ਬੰਦਾ ਇਨਸਾਫ ਨਾਲ ਕੰਮ ਕਰਦਾ ਨਾ, ਤੇ ਕਈਆਂ ਨੂੰ ਪਸੰਦ ਨਹੀਂ ਹੁੰਦਾ। ਇਹ ਸਾਰੀਆਂ ਉਹ ਪਾਰਟੀਆਂ, ਇਹਨਾਂ ਨੇ ਜ਼ਿੰਦਗੀ ਵਿੱਚ ਰੱਖਿਆ ਸੀ ਇੱਕ ਵਾਰੀ ਤੂੰ, ਇੱਕ ਵਾਰੀ ਮੈਂ, ਦੋ ਵਾਰੀ ਤੂੰ, ਇੱਕ ਵਾਰੀ ਮੈਂ। ਸੋ ਅੱਜ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੰਮ ਕਰਨ ਦਾ ਤਰੀਕਾ ਤਾਂ ਆਹ ਸੀਗਾ, ਅੱਜ ਇਹਨਾਂ ਨੂੰ ਹੋਰ ਕੋਈ ਖੌਫ ਨਹੀਂ ਹੈਗਾ। ਇਹਨਾਂ ਨੂੰ ਆਪਣੇ ਕੀਤੇ ਤਰੀਕੇ ਦੇ ਉੱਤੇ ਪਛਤਾਵਾ ਆ ਵੀ ਜਿਹੜਾ ਕੰਮ ਇਹ ਦੋ ਸਾਲ 'ਚ ਪਾਰਟੀ ਕਰ ਰਹੀ ਹੈ, ਜਿਸ ਤਰੀਕੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੰਮ ਕੀਤਾ, ਅਸੀਂ ਕਿਉਂ ਨਹੀਂ ਕਰ ਸਕੇ। ਅੱਜ ਇਹ ਆਪਣੇ ਅੰਦਰ, ਇਹਨਾਂ ਦੇ ਅੰਦਰ ਰਾਤ ਨੂੰ ਸੁੱਤੇ ਉੱਠ ਉੱਠ ਕੇ ਪਾਣੀ ਦੇ ਗਲਾਸ ਪੀਂਦੇ ਆ ਇਹ ਵੀ ਸਾਨੂੰ ਇੱਦਾਂ ਕੰਮ ਕਰਨਾ ਚਾਹੀਦਾ ਸੀ। ਔਰ ਇਹ ਮੈਂ ਕਹਿ ਸਕਦਾ ਇਹਨਾਂ ਨੇ ਕਰਨਾ ਫੇਰ ਵੀ ਨਹੀਂ ਉੱਦਾਂ, ਕਿਉਂਕਿ ਆਦਤਾਂ ਖਰਾਬ ਸੀ।
ਜੀ, ਤੇ ਜਿਹੜਾ ਦਾਅਵਾ ਤੇਰਾਂ ਜ਼ੀਰੋ ਦਾ ਹੈ, ਉਸ ਤੇ ਕਾਇਮ ਹੋ?
ਤੇਰਾਂ ਜ਼ੀਰੋ ਦਾ ਦਾਅਵਾ ਪੰਜਾਬ ਦੀ ਜਨਤਾ ਨੇ ਕੀਤਾ ਹੈ ਬ੍ਰਦਰ, ਮੇਰੀ ਕਹਿ ਸਕਦਾ। ਮੁੱਖ ਮੰਤਰੀ ਨੇ ਜਿਹੜਾ ਉਹ ਦਾਅਵਾ ਕੀਤਾ ਹੈ, ਉਹ ਪੰਜਾਬ ਦੀ ਜਨਤਾ ਦਾ ਜਿਹੜਾ ਉਹਨਾਂ ਦੇ ਪ੍ਰਤੀ ਪਿਆਰ ਹੈ, ਜਿਹੜਾ ਪੰਜਾਬ ਦੀ ਜਨਤਾ ਦਾ ਉਹਨਾਂ ਦੇ ਪ੍ਰਤੀ ਸਮਰਪਣ ਹੈ, ਜੋ ਉਹਨਾਂ ਨੂੰ ਲੋਕ ਸੋਚਦੇ ਸੀਗੇ ਵੀ ਮੁੱਖ ਮੰਤਰੀ ਦਾ ਇਹ ਵਰਕਿੰਗ ਸਟਾਈਲ ਹੋਣਾ ਚਾਹੀਦਾ ਪਬਲਿਕ ਦੇ ਵਿੱਚ ਜਾ ਕੇ ਵਪਾਰ ਮਿਲਣੀ, ਠੀਕ ਹੈ, ਔਰ ਫੌਜੀਆਂ ਦੇ ਪ੍ਰਤੀ, ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ, ਸ਼ਹੀਦਾਂ ਦੇ ਪ੍ਰਤੀ ਉਹਨਾਂ ਦਾ ਜਿਹੜਾ ਜਿਹੜਾ ਸਿਸਟਮ ਸਲੂਟ ਕਰਨ ਦਾ ਤਰੀਕਾ ਹੈ, ਲੋਕ ਅੱਜ ਉਹਦੇ ਵੱਲ ਦੇਖ ਰਹੇ ਆ। ਆ ਟੋਲ ਪਲਾਜ਼ਾ ਦੇ ਐਗਰੀਮੈਂਟ ਵਧਾਉਣਾ ਤਰੀਕਾ ਨਹੀਂ ਸੀਗਾ, ਫਰਿਸ਼ਤੇ ਸਕੀਮ ਤਰੀਕਾ ਸੀ। ਉੱਥੇ ਲੋਕਾਂ ਨੂੰ ਚੱਕ ਕੇ ਲੈ ਜਾਣਾ ਇਲਾਜ ਦੇ ਤਰੀਕਾ ਸੀ, ਉੱਥੇ ਫਸਟ ਏਡ ਮਿਲਣ ਤਰੀਕਾ ਸੀ। ਤੇ ਲੋਕ ਇਹ ਦੇਖ ਰਹੇ ਪੰਤਾਲੀ ਹਜ਼ਾਰ ਜ਼ਿਆਦਾ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਦੇਣਾ ਤਰੀਕਾ ਸੀ। ਮੈਨੂੰ ਕੱਢੋ ਡਾਟਾ, ਇਹ ਸਰਕਾਰਾਂ ਪੰਤਾਲੀ ਹਜ਼ਾਰ ਨੌਕਰੀਆਂ ਦੇਣ ਦਾ ਕਦੀ ਇਹ ਪੈਂਤੀ ਪੈਂਤੀ ਸਾਲ ਕਿਉਂ ਨਹੀਂ ਭਰਤੀ ਕਰ ਸਕੇ? ਡਿਪਾਰਟਮੈਂਟ ਖਾਲੀ ਪਏ ਸੀ। ਆਫਟਰ ਇਹਨਾਂ ਨੂੰ ਪੁੱਛੇ ਵੀ ਲੋਕ ਪੰਜਾਬ ਦੇ ਇਹਨਾਂ ਦੇ ਕੀਤੇ ਕੰਮਾਂ ਦੇ ਉੱਤੇ ਕਿਉਂ ਸੰਤਾਪ ਭੁਗਤਦੇ ਰਹੇ? It means ਕੀ ਸੀਗਾ, ਇਹ ਇੱਕ ਚੀਜ਼ ਦੇਖਦੇ ਸੀ ਸਾਡਾ ਕਾਰੋਬਾਰ ਕਿੱਦਾਂ ਚੱਲਦਾ।
ਮੰਤਰੀ ਜੀ, ਲੇਕਿਨ ਵਿਰੋਧੀ ਜਿਹੜੇ ਸਵਾਲ ਚੁੱਕ ਰਹੇ ਕੈਂਡੀਡੇਟਾਂ ਨੂੰ ਲੈ ਕੇ ਕਿ ਪੰਜ ਕੈਬਨਿਟ ਮੰਤਰੀ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਲਾ ਦਿੱਤੇ, ਇਹ ਵੀ ਕਹਿ ਰਹੇ ਨੇ ਕਿ ਬਾਹਰੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਉੱਪਰ ਜ਼ਿਆਦਾ ਭਰੋਸਾ ਜਤਾ ਰਹੇ ਨੇ, ਆਪਣੀ ਪਾਰਟੀ ਦੇ ਵਰਕਰਾਂ ਨੂੰ ਟਿਕਟਾਂ ਨਹੀਂ ਦੇ ਰਹੇ।
ਦੇਖੋ, ਸਾਡੇ ਕੋਲ ਬਾਨਵੇਂ ਐਮ ਐਲ ਏ ਆ। ਕਿਸੇ ਮੰਤਰੀ ਨੇ ਇਲੈਕਸ਼ਨ ਲੜਨ ਤੋਂ ਇਨਕਾਰ ਤਾਂ ਨਹੀਂ ਕੀਤਾ। ਉਹਨੇ ਕਿਹਾ ਮੈਂ ਮੈਂ ਜਾਣ ਨੂੰ ਤਿਆਰ ਹਾਂ। ਮੈਂ ਜਿਹੜੀ ਸਾਡੀ ਆਈਡੀਓਲੋਜੀ ਆ ਪਾਰਟੀ ਦੀ, ਆਮ ਆਦਮੀ ਪਾਰਟੀ ਦੀ, ਮੈਂ ਉਹਨੂੰ ਪਾਰਲੀਮੈਂਟ 'ਚ ਬੋਲਣ ਨੂੰ ਤਿਆਰ ਹਾਂ, ਤੇ ਉਹ 'ਚ ਮਾੜੀ ਗੱਲ ਕੀ ਹੈ? ਨੰਬਰ ਇੱਕ, ਸਾਡੇ ਕੋਲ ਉਮੀਦਵਾਰ ਪਾਰਟੀ ਨੇ ਬੜੇ ਅੱਛੇ ਸਿਲੈਕਟ ਕੀਤੇ।
ਜੇ ਤੁਹਾਨੂੰ ਕਿਹਾ ਗਿਆ ਚੋਣ ਲੜਨ ਲਈ, ਕਿਆ ਤੁਸੀਂ ਤਿਆਰ?
ਬਿਲਕੁਲ ਕਿਹਾ ਕਿ ਪਾਰਟੀ ਦੇ ਕਿਉਂ ਪਾਰਟੀ ਦੇ ਇੱਕ ਆਦੇਸ਼ ਦੇ ਉੱਤੇ ਉਹ ਕੰਮ ਕਰਾਂਗੇ। ਗੱਲ ਹੈ।
ਕੋਈ ਗੱਲਬਾਤ ਹੋਈ?
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲਬਾਤ ਚਲੋ, ਸਿੱਧੇ ਤੌਰ ਤੇ ਜੇਕਰ ਕੈਬਨਿਟ ਮਿਨਿਸਟਰ Brahm Shankar Jimpa ਦੀ ਗੱਲ ਕਰੀਏ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਸਰਕਾਰ ਨੇ ਕੰਮ ਕੀਤੇ ਨੇ ਉਸ ਦੇ ਨਾਲ ਤੇਰਾਂ ਜ਼ੀਰੋ ਦੇ ਉੱਪਰ ਜਿੱਤ ਹੋਊਗੀ। ਦਾਅਵਾ ਕੀਤਾ, ਇਹਨਾਂ ਦੇ ਦਾਅਵੇ ਤੇ ਕਿਆ ਪੰਜਾਬ ਦੀ ਜਨਤਾ ਮੋਹਰ ਲਾਏਗੀ, ਹੁਣ ਆ ਵੇਖਣ ਵਾਲੀ ਗੱਲ ਰਹੂਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।